Hello guys, welcome to my new vlog. ਤੇ ਹੁਣ ਦਾ ਸਮਾਚਾਰ ਇਦਾਂ ਵਾ ਕਿ ਹੁਣ ਚੱਲੇ ਸੀ ਮਾੜਾ ਜਿਹਾ ਮਤਲਬ ਵੀ ਸ਼ਹਿਰ ਤੱਕ, ਜੰਡਿਆਲੇ ਤੱਕ। ਇਹ ਨਾ ਮੇਰੇ ਉਹ ਸਿਲੰਡਰ ਭਰਾਈ ਦੇ ਸਬਸਿਡੀ ਦਾ ਕਦੀ ਵੇਖਿਆ ਨਹੀਂ ਕਿੱਚ ਜਾਂਦੀ ਆ, ਤੇ ਉਹ ਹੁਣ ਕੱਲ ਅਕਾਊਂਟ ਚੇਂਜ ਕਰਾਉਣਾ ਸੀ। ਉਹ ਕਹਿੰਦੇ ਤੁਹਾਡਾ ਅਕਾਊਂਟ ਪਹਿਲਾਂ ਲੱਗਾ, ਤੇ ਮੈਨੂੰ ਇਹ ਵੀ ਅਕਾਊਂਟ ਬੰਦ ਹੋ ਗਿਆ। ਕਹਿੰਦੇ ਅਕਾਊਂਟ ਦੀ ਬੰਦ ਹੁੰਦੇ ਹੁੰਦੇ, ਮੈਨੂੰ ਨਹੀਂ ਪਤਾ ਇਹ ਚੀਜ਼ ਦਾ ਨੌਲੇਜ ਨਹੀਂ। ਹੁਣ ਜਾ ਕੇ ਤੇ ਫੇਰ ਨਵੀਂ ਕਾਪੀ ਲਿਆਉਣਾ, ਮੇਰੀ ਕਾਪੀ ਗਵਾਚ ਗਈ ਉਹ ਅਕਾਊਂਟ ਦੀ, ਜਿਹੜੀ ਮਤਲਬ ਵੀ ਨਾਲ ਲੱਗੀ ਨਾ ਬੈਗ ਦੇ ਨਾਲ ਸਿਲੰਡਰ ਨਾਲ, ਜਿਸ 'ਚ ਸਬਸਿਡੀ ਹੁੰਦੀ, ਤੇ ਉਹ ਕਾਪੀ ਲੈਣੀ ਨਵੀਂ। ਤੇ ਇੱਕ ਥੋੜਾ ਜਿਹਾ ਕੰਮ ਆ ਜੰਡਿਆਲੇ, ਉਹ ਵੀ ਕਰ ਲੈਂਦੇ ਆ। ਚਲੋ ਮਿਲਦਾ ਤੁਹਾਨੂੰ ਬਾਅਦ ਚ, ਹੁਣ ਰਾਹ ਦੇ ਵਿੱਚ ਲੈਣਾ ਕਦੀ ਕਲਿੱਪ ਲਈ ਜੀ। ਤੇ ਹੁਣ ਜਾਣ ਜੰਡਿਆਲੇ ਆ ਗਏ, ਰਸਤੇ ਤੇ ਰਸਤੇ 'ਚ ਲੰਘ ਗਏ। ਵੇ ਕੈਮਰਾ ਚਲਾਉਣਾ ਵੀ ਜ਼ਰੂਰੀ ਹੁੰਦਾ ਵਾ ਮੋੜਾ ਮਾੜਾ ਤੋਂ, ਆਪਣੀ ਨਾ ਗਲਤੀ ਹੋਊ ਕਿਸੇ ਦੀ, ਰੱਬ ਨਾ ਕਰੇ ਗੱਲਬਾਤ ਹੁੰਦੀ ਆ, ਤੇ ਵਿੱਚ ਕੈਮਰੇ 'ਚ ਰਿਕਾਰਡ ਤੇ ਹੋਊ। ਸਾਹਿਬ ਜਹਾਜ਼ ਵਾਲਾ ਰੈਸਟੋਰੈਂਟ ਸਾਡੇ ਜੰਡਿਆਲੇ ਵਿੱਚ, ਹਵਾਈ ਅੱਡਾ।
ਹਵਾਈ ਅੱਡਾ।
ਕੋਈ ਨਹੀਂ, ਕਿਤੇ ਵੱਜਾ ਚੱਕਰ ਤਾਂ ਜ਼ਰੂਰ ਤੁਹਾਨੂੰ ਅੰਦਰੋਂ ਜਾ ਕੇ ਵਿਖਾਵਾਂਗੇ। ਹੁਣ ਤੁਹਾਨੂੰ ਕੰਮ ਹੈ ਥੋੜਾ ਜਿਹਾ, ਘਰ ਨੂੰ ਜਾਣਾ ਸੀ। ਇਹ ਅੰਮ੍ਰਿਤਸਰ ਤੋਂ ਲੈ ਕੇ ਜਿਹੜਾ ਜਾਂਦਾ ਜਲੰਧਰ ਨੂੰ ਰੋਡ, ਅੰਮ੍ਰਿਤਸਰ ਤੋਂ ਜਲੰਧਰ, ਉਹਦੇ ਉੱਤੇ ਪੈਂਦਾ ਜੰਡਿਆਲੇ ਵਿੱਚ। ਚੱਲ ਚੱਲੀਏ। ਤੋ ਚਲੋ ਜਾਂਦੇ ਹੁਣ ਘਰੇ, ਬਾਕੀ ਦਾ ਵਲੌਗ ਬਾਅਦ ਚ ਕੰਟੀਨਿਊ ਕਰਦੇ ਆਂ। ਬੜਾ ਸ਼ਹਿਰ ਚ ਆਣਾ ਹਲੇ। ਇੱਧਰੋਂ ਅੰਮ੍ਰਿਤਸਰ ਆਉਣ ਡਈ ਆ, ਐ ਨੂੰ ਜਾਂਦੇ ਆ ਅੰਮ੍ਰਿਤਸਰੋਂ, ਓਏ ਪਰਲੇ ਹੱਥ ਜਹਾਜ਼, ਇੱਧਰ ਜਲੰਧਰ ਨੂੰ ਚੱਲ ਜਾਂਦੀ ਸੜਕ ਫਿਰ। ਸੋ ਗਾਇਸ, ਆ ਜਿਵੇਂ ਲੈਪਟਾਪ ਆ ਤੇ ਵੇਖਣੇ ਆ, ਜੇ ਤੇ ਸਹੀ ਲੱਗਾ ਤੇ ਪਾਪਾ ਨੂੰ ਨਾਲ ਲਿਆ ਕੇ ਤੇ ਲੈ ਜਾਂਗੇ, ਨਹੀਂ ਤੇ ਫਿਰ ਵੇਖਨੇ ਕੀ ਬਣਦਾ।
ਉਹਦਾ ਮਾਡਲ ਨੰਬਰ ਕੀ ਦੱਸਿਆ?
ਫਰੈਂਡ ਕਮਿਊਨੀਕੇਸ਼ਨ ਤੇ ਆ, ਬਾਕੀ ਦੇਖਦੇ ਕੀ ਬਣਦਾ ਵਾ। ਸੋ ਗਾਇਸ,
ਦੇਖਦੇ ਜਾਂਦਾ ਜਾਂ ਨਹੀਂ।
ਗਿਆ ਨਹੀਂ, ਗਿਆ ਨਹੀਂ,
ਹਜੇ ਲੱਗਦਾ ਨਹੀਂ।
ਗਿਆ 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 ਗਿਆ, ਫੇਰ ਰਹਿ ਗਿਆ। ਅੱਗ ਲੱਗ ਗਈ, ਅੱਗ ਲੱਗ ਗਈ, ਅੱਗ ਲੱਗ ਗਈ।
ਨਹੀਂ ਜਾਏਗਾ ਜਾਂ ਨਹੀਂ ਜਾਏਗਾ?
ਜਾਊ, ਜਾਊਗਾ, ਜਾਊਗਾ, ਹੁਣ ਜਾਊ। ਇਹ ਤਾਰਾਂ 'ਚ ਨਾ ਫਸ ਜੇ ਕਿਤੇ।
ਇਹ ਜਾਊਗਾ ਸਿੱਧਾ ਤਾਰਾਂ 'ਚ ਹੀ।
ਤੁਹਾਡੇ ਕੋਲ ਕੱਪੜੇ ਕਿ ਨਹੀਂ ਪਏ ਤੇ ਕੱਪੜੇ ਕੁਪੜੇ
ਨਹੀਂ, ਕੱਪੜੇ
ਜਾਂ ਕੱਢਦੇ ਆ ਉੱਤੇ ਕੋਠੇ ਤੇ ਜਾ ਕੇ, ਕੱਢਦੇ ਕੋਠੇ ਤੇ ਜਾ ਕੇ ਨਾ, ਕੱਢਦੇ ਕੱਢਦੇ ਕੋਠੇ ਤੇ ਜਾ ਕੇ, ਤਾਰਾਂ ਨੂੰ ਨਾ ਅੱਗ ਲੱਗ ਜੇ ਕਿਤੇ।
ਤਾਂ
ਉਹ ਕਿੱਥੇ ਅੜ ਗਿਆ ਜਾ ਕੇ ਉੱਧਰ।
ਨਹੀਂ ਬਣਨੀ ਗੱਲ ਆਦੀ। ਇਹ ਉਹਨਾਂ ਘਰੇ ਡੇ ਪਏ। ਸੋ ਗਾਇਸ, ਇੱਕ ਪੈਰਾਸ਼ੂਟ ਦੀ ਹੋਰ ਦੀ ਤਿਆਰੀ ਕਰਨ ਡਿਆ ਹੁਣ ਇੰਦਰ।
ਖੋਲ ਕੰਮ। ਖੋਲਦਾ ਇਹਨੂੰ ਪਹਿਲਾਂ।
ਪਹਿਲਾਂ ਖੋਲੋ ਇਹਨੂੰ।
ਇਹ ਬੰਬ ਹੁੰਦਾ। ਨਹੀਂ, ਇਹ ਤੇ ਤਾਂ ਉੱਡਦਾ ਹਵਾ ਚ।
ਇਹ ਤਾਂ ਹਵਾ 'ਚ ਚੱਲ ਜਾਣਾ, ਜਿਹੜਾ ਉਹ ਗੁਬਾਰੇ ਨਹੀਂ ਉੱਡਦੇ ਹੁੰਦੇ ਉਹ ਆ।
ਇਹਨੂੰ ਫੇਰ
ਅੱਗੇ ਦੇ ਇੱਕ ਦੇ ਆ ਗਿਆ, ਉਹ ਉੱਤੇ ਤਾਰਾਂ 'ਚ ਫਸ ਗਿਆ ਸੀ, ਉਹਨਾਂ ਕੋਠੇ ਡੇ ਪਿਆ। ਉਹ ਤਾਰਾਂ 'ਚ ਫਸ ਕੇ ਇਹਨਾਂ ਕੋਠੇ ਡੇ ਪਿਆ। ਹੁਣ ਆ ਵੇਨੇ ਮਾਰਦਾ ਵਿਖਾਉਣਾ ਉੱਡਦਾ ਹੀ ਹੁਣ। ਹੁਣ ਖਾਂਦੇ ਆ ਫੁੱਲ ਬੜੀਆਂ। ਇਹ ਮੈਂ ਤੇ ਕਦੀ ਟਰਾਈ ਕੀਤਾ, ਪਹਿਲੀ ਵਾਰ ਟਰਾਈ ਕਰਨ ਲੱਗਾ। ਵਿੱਚ ਇਹ ਨਾ ਗੋਲ ਗੱਪਿਆਂ ਵਾਲੀ ਕਾਂਜੀ ਪਾਈ ਹੈ ਤੇ ਮਿੱਠੀ ਕਾਂਜੀ ਦੋਵੇਂ ਮਤਲਬ ਵੀ ਗੋਲ ਗੱਪਿਆਂ ਵਾਲੀਆਂ ਵਾ। ਹੁਣ ਖਾ ਕੇ ਵੇਨੇ ਕਿੱਦਾਂ ਦਾ ਸਵਾਦ ਇਹਦਾ। ਸੋ ਗਾਇਸ, ਨੂਰ ਲੈ ਆਈ ਆ ਫੁੱਲ ਝੜੀਆਂ ਚਲਾਉਣ ਨੂੰ। ਉਹਦੇ ਨਾਲ ਮਾਰਦੀ ਗੜੀ। ਦੂਜੀ ਚਲਾ, ਬੰਦ ਹੋ ਚਲੀ, ਦੂਜੀਆਂ 'ਚ ਲਾਓ ਅੱਗ। ਹਾਂ, ਦੂਜੀ ਨੂੰ ਲਾ ਹੀ ਲੈਣ। ਲੈ ਬੁਝ ਗਈ ਉਹ।
ਲੈ ਇਹਨੂੰ ਵੀ ਲਾ ਲਾ।
ਦੋ ਦੋ ਫੜ ਲਈਆਂ ਨੇ ਇੱਕ ਨਹੀਂ। ਆ ਪਛਾਂ ਹੋ ਗਿਆ, ਚਲਾ ਮਾੜਾ ਪਛਾਂ ਹੋ ਜਾ। ਹਾਂ, ਤੇ ਗਾਇਸ, ਹੁਣ ਅਸੀਂ ਆਏ ਆ ਬਾਹਰ ਸੈਰ ਕਰਨ, ਮੈਂ, ਡੈਡੀ ਤੇ ਇੰਦਰ।
ਹਾਂ, ਨੀਂਦ ਆਉਂਦੀ ਨਾ।
ਆਹੋ, ਤੇ ਅਸੀਂ ਤੇ ਆਏ ਆ, ਇਹਨਾਂ ਨਾਲ ਗੱਟੂ ਵੀ ਆਇਆ ਆ ਬੈਠਾ ਜੇ ਗੱਟੂ ਰੇ। ਤੇ ਅੱਜ ਵੀ ਹੁੰਦਾ ਮੇਲਾ ਸਾਡੇ ਪਿੰਡ ਬਾਬਾ ਦਾਨਾ ਸ਼ਾਹ ਜੀ ਦਾ, ਮੈਨੂੰ ਦਾਨਾ ਸ਼ਾਹ ਜੀ ਦਾ। ਐ ਸਾਈਡ ਤੇ ਦਿਖਣਾ ਤਾਂ ਨਹੀਂ ਵੈਸੇ, ਉਹ ਉਧਰ ਲੜੀਆਂ
ਸਾਹਮਣੇ ਇਹ ਆਹ ਆ ਹੁੰਦਾ ਇੱਥੇ।
ਇੱਥੇ ਗਾ ਲੜੀਆਂ ਲੱਗੀਆਂ। ਬਾਬਾ ਦਾਨਾ ਸ਼ਾਹ ਜੀ ਦਾ ਮੇਲਾ ਹੋਣਾ।
ਦਿਖਾਇਆ ਤਾਂ ਹੈਗਾ ਦਰਬਾਰ ਵਲੌਗ ਚ।
ਬਾਕੀ ਅਸੀਂ ਦਰਬਾਰ ਵਿਖਾਇਆ ਵਲੌਗ ਦੇ ਵਿੱਚ, ਪਿਛਲੇ ਵਲੌਗ ਜਾ ਕੇ ਚੈੱਕ ਕਰ ਲਿਓ, ਉੱਥੇ ਮੇਲਾ ਚੱਲਣ ਡਿਆ ਵਾ। ਮਤਲਬ ਸਾਡੇ ਕੋਈ ਜਾਇਆ ਨਹੀਂ ਗਿਆ ਵੈਸੇ।
ਮੈਂ ਕਿਹਾ ਸੀ ਵਲੌਗ ਚ ਵੀ ਮੈਂ ਜਾ ਕੇ ਹੋ ਸਕਿਆ ਤੇ ਜਾਵਾਂਗੇ, ਵਿਖਾਵਾਂਗੇ, ਪਰ ਹੋ ਨਹੀਂ ਸਕਿਆ।
ਚਲੋ ਕੋਈ ਗੱਲ ਨਹੀਂ, ਜਦੋਂ ਮਹਾਰਾਜ ਨੇ ਖੜਨਾ ਹੋਇਆ ਆਪਣੇ ਦਰਬਾਰਾਂ ਤੋਂ ਉਦੋਂ ਖੜਨਾ, ਉਹਦੀ ਇਹ ਰਜ਼ਾ ਨਾਲ ਹੀ ਹੁੰਦਾ ਵਾ। ਤੇ ਬਾਕੀ ਸਾਡੀਆਂ ਵੀਡੀਓ ਜਿਵੇਂ ਤੁਹਾਨੂੰ ਦੱਸਿਆ ਆ ਗਈ ਆ, ਚੈੱਕ ਕਰੋ ਜਾ ਕੇ, ਵਧੀਆ ਰਿਸਪੌਂਸ ਮਿਲਦਾ। ਫਿਰ ਪਹਿਲੀ ਨੂੰ ਵੀ ਸਾਡੀ ਹਨਾ ਆਪਣੀ ਆਹ ਵੀਡੀਓ ਚੱਲਣ ਡਈ, ਉਹਦੇ ਕਰਕੇ ਦੂਜੀਆਂ ਵੀਡੀਓ ਚੱਲੀ ਜਾਂਦੀਆਂ। ਹਾਂ, ਤੇ ਕੋਈ ਨਹੀਂ, ਅੱਜ ਫਿਰ ਰੈਸਟ ਕਰਦੇ ਆ ਤੇ ਕੱਲ ਫਿਰ ਦੇਖਦੇ ਹਾਂ ਫਿਰ ਨਵੀਂ ਸਕ੍ਰਿਪਟ ਤੇ ਫੇਰ ਕਰਾਂਗੇ ਤਿਆਰ ਕਰਕੇ। ਤੇ ਫਿਰ ਕਿੱਦਣ ਐਤਵਾਰ ਬਣਾਵਾਂਗੇ ਨਵੀਂ ਵੀਡੀਓ ਫਿਰ।
ਐਤਵਾਰ ਬਣਾਵਾਂਗੇ ਤੇ ਮੰਗਲਵਾਰ ਪਾਵਾਂਗੇ। ਮੰਗਲਵਾਰ ਪਾਵਾਂਗੇ ਤੇ ਫਿਰ ਬੁੱਧ, ਵੀਰ, ਬੁੱਧ, ਵੀਰ, ਸ਼ੁੱਕਰਵਾਰ ਰੈਸਟ ਕਰਾਂਗੇ, ਸ਼ਨੀਵਾਰ ਫਿਰ ਬਣਾਵਾਂਗੇ।
ਫੇਰ ਬਣਾਵਾਂਗੇ, ਇਦਾਂ ਕਰਦੇ ਹਾਂ। ਚਲੋ ਠੀਕ ਆ, ਤਾਂ ਮੈਂ ਹੁਣ ਗੱਲਾਂ ਬਾਤਾਂ ਮਾਰਦੇ ਅਸੀਂ, ਮੈਂ ਡੈਡੀ ਹੈਂ।
ਰੈਸਟ ਤਾਂ ਨਹੀਂ ਹੁੰਦੀ, ਵਲੌਗ ਤਾਂ ਰੋਜ਼ ਹੀ ਬਣਾਉਂਦੇ ਆ।
ਉਹ ਵਲੌਗ ਤੇ ਰੋਜ਼ ਬਣਾਉਣੇ, ਐਡਿਟ ਕਰਨਾ, ਅਪਲੋਡ ਕਰਨਾ, ਇਹ ਪ੍ਰੈਸ਼ਰ ਹੁੰਦਾ ਦਿਮਾਗ ਤੇ। ਬਾਕੀ ਗੱਲਾਂ ਬਾਤਾਂ ਕਰਦੇ ਅਸੀਂ, ਗੱਲਾਂ ਬਾਤਾਂ ਕਰਕੇ ਸੈਰ ਸੂਰ ਕਰਕੇ ਫਿਰ ਜਾਂਦੇ ਆ ਘਰੇ।
ਤੁਹਾਨੂੰ ਟਿਕਾ ਲਿਆ ਰੋਟੀ।
ਵਲੌਗ ਮੈਂ ਘਰ ਜਾ ਕੇ ਐਂਡ ਕਰੂੰਗਾ।
ਮਕਈ ਦੀਆਂ ਰੋਟੀਆਂ ਖਾਧੀਆਂ ਸਾਗ ਨਾਲ ਤੇ ਹੁਣ ਆਉਣ ਡਈ ਨੀਂਦ। ਰੋਟੀਆਂ ਖਾ ਲਈਆਂ ਜ਼ਿਆਦੀਆਂ।
ਮੱਕੀ ਕੀ ਰੋਟੀ ਸਰਸੋਂ ਕਾ ਸਾਗ ਖਾਧਾ ਅੱਜ, ਤੇ ਉਹ ਆ ਭਾਰੀਆਂ ਹੁੰਦੀਆਂ ਮਕਈ ਦੀਆਂ ਰੋਟੀਆਂ। ਹੁਣ ਤੇ ਨੀਂਦ ਤੇ ਆਉਣੀ ਆਉਣੀ। ਮੈਂ ਵੀ ਵਲੌਗ ਜਾ ਕੇ ਐਡਿਟ ਕਰਨਾ।
ਮੈਂ ਦੋ ਕਰਨੇ ਯਾਰ, ਜਿਹੜਾ ਪੰਜਾਬੀ ਵਾਲਾ ਵੀ ਕਰਨਾ, ਬੜੇ ਦਿਨ ਹੋ ਗਏ ਉੱਤੇ ਪਾਇਆ ਨਹੀਂ ਪੰਜਾਬੀ ਵਾਲੇ ਚੈਨਲ ਤੇ। ਇੱਕ ਵਲੌਗ ਪਾਇਆ, ਜਾ ਕੇ ਚੈੱਕ ਕਰੋ ਤੁਸੀਂ। ਲਿਖਣਾ ਜੇ ਸਮਰਾ ਵਲੌਗ ਵਿੱਚ ਐਰੋ ਪਾ ਕੇ ਉਹ ਜਿਹੜਾ ਹਾਸ਼ੀਆ ਜਿਹਾ ਥੱਲੇ ਤੇ ਪੰਜਾਬੀ ਲਿਖ ਲਿਓ ਅੱਗੇ, ਸਮਰਾ ਵਲੌਗ ਪੰਜਾਬੀ, ਤੁਹਾਨੂੰ ਸ਼ੋਅ ਹੋ ਜਾਊਗਾ ਮੇਰੇ ਚੈਨਲ ਉੱਤੇ। ਇੱਕ ਵਲੌਗ ਪਾਇਆ ਪੰਜਾਬੀ ਜਿਹਾ ਦੀਵਾਲੀ ਵਾਲਾ, ਤੇ ਹੁਣ ਪਾਉਂਗਾ ਜਾ ਕੇ ਅਲਫਾ ਵਨ ਵਾਲਾ ਵੀ ਪਿਆ ਇੱਕ ਪਾਉਣ ਵਾਲਾ, ਤੇ ਇੱਕ ਜਿਹੜੀ ਆਪਾਂ ਉਦੋਂ ਸ਼ੂਟ ਕੀਤੀ ਬਿਹਾਈਂਡ ਦਾ ਸੀਨ, ਉਹ ਵੀ ਪਾਉਣ ਵਾਲੇ ਪਏ ਆ। ਐਡ ਹੀ ਨਹੀਂ ਕੀਤਾ ਅਜੇ, ਕਰਦੇ ਆ ਜਾ ਕੇ।
ਹਾਂ, ਕੋਈ ਨਹੀਂ। ਬਾਕੀ ਤੁਸੀਂ ਵੇਖੋ ਜਾ ਕੇ ਪੰਜਾਬੀ ਜਿਹੜੇ ਕਹਿੰਦੇ ਸੀ ਇੰਦਰ ਨੂੰ ਵੀ ਹਿੰਦੀ 'ਚ ਵਲੌਗ ਬਣਾਉਂਦਾ, ਪੰਜਾਬੀ 'ਚ ਬਣਾਇਆ ਕਰ, ਉਹ ਪੰਜਾਬੀ ਵਿੱਚ ਵੀ ਬਣਾਉਂਦਾ ਪਿਆ। ਹਿੰਦੀ ਵਾਲਾ ਦਾ ਪਰਸਨਲ ਅਕਾਊਂਟ ਹੈਗਾ ਇਹ ਆ ਮੇਨ, ਪਰ ਉਹ ਵੱਖਰਾ ਇੱਕ ਪੰਜਾਬੀ ਵਾਲਾ ਬਣਾਤਾ ਹੁਣ, ਉਹਤੇ ਪੰਜਾਬੀ ਦੇ ਵਲੌਗ ਪਾਉਂਦਾ। ਤੁਸੀਂ ਉੱਥੇ ਜਾ ਕੇ ਵੇਖੋ ਇੰਦਰ ਸਮਰਾ /ਪੰਜਾਬੀ ਤੇ ਕਰੋ ਸਪੋਰਟ, ਸਬਸਕ੍ਰਾਈਬ ਕਰੋ, ਨਵੀਂ ਸਾਡੀ ਡੇਲੀ ਅਪਡੇਟ ਮਿਲਦੀ ਰਹੂਗੀ। ਬਾਕੀ ਕਮੇਡੀ ਵਾਲੇ ਚੈਨਲ ਦੇ ਵਿੱਚ ਬਸ ਅਸੀਂ ਸਿੱਧੀਆਂ ਵੀਡੀਓ ਪਾਉਣੀਆਂ ਵਾ ਜਦੋਂ ਬਣ ਗਈ ਕਮੇਡੀ ਵਾਲੀ ਕੋਈ ਵੀ ਸਾਡੀ।
ਬਿਹਾਈਂਡ ਦਾ ਸੀਨ ਜਿਹੜੇ ਤੁਹਾਨੂੰ ਮੇਰੇ ਚੈਨਲ ਤੇ ਵੇਖਣ ਨੂੰ ਮਿਲਣਗੇ।
ਬਿਹਾਈਂਡ ਦ ਸੀਨ ਵੇਖਣੇ ਆ ਤੇ ਫਿਰ ਇੰਦਰ ਸਮਰਾ ਪੰਜਾਬੀ ਜਾ ਕੇ ਤੇ ਸਮਰਾ ਵਲੌਗ ਪੰਜਾਬੀ ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਜੇ ਬਿਹਾਈਂਡ ਸੀਨ, ਉੱਤੇ ਤੁਹਾਨੂੰ ਸਭ ਕੁਝ ਮਿਲ ਜਾਣਗੇ, ਠੀਕ।
ਹਾਂ, ਨਹੀਂ ਇੰਦਰ ਸਮਰਾ ਨਹੀਂ, ਸਮਰਾ ਵਲੌਗ ਪੰਜਾਬੀ।
ਤੇ ਬਾਕੀ ਮੈਂ ਵਲੌਗ ਘਰ ਜਾ ਕੇ ਕੰਟੀਨਿਊ ਕਰੂੰਗਾ, ਕੰਟੀਨਿਊ ਨਹੀਂ ਹੁਣ ਕਰਨਾ, ਮਤਲਬ ਐਂਡ ਹੀ ਕਰੂੰਗਾ।
ਐਂਡ।
ਚਲੋ ਠੀਕ, ਮਿਲਦੇ ਆਂ। ਤੇ ਗਾਇਸ ਹੁਣ ਅਸੀਂ ਆ ਗਏ ਆ ਘਰੇ, ਸੈਰ ਸੂਰ ਵੀ ਕਰ ਲਈ, ਗੱਲਾਂ ਬਾਤਾਂ ਵਾਧੂ ਕਰ ਲਈਆਂ। ਬਸ ਅੱਜ ਦੇ ਵਲੌਗ 'ਚ ਇਹੋ ਕੁਛ ਹੀ। ਜੇ ਵਲੌਗ ਚੰਗਾ ਲੱਗਾ ਤਾਂ ਲਾਈਕ ਕਰਿਓ, ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ੍ਹ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਉਨੀ ਦੇਰ ਲਈ ਬਾਏ ਬਾਏ, ਗੁੱਡ ਨਾਈਟ।